ਕੀ ਕਿਸੇ ਚੈਨਲ ਨੇ ਇਹ ਹੈਡਲਾਈਨ ਚਲਾਈ ਕਿ ਆਮ ਆਦਮੀ ਪਾਰਟੀ ਦਾ ਜ਼ਿਲ੍ਹਾ ਪ੍ਰਧਾਨ 328 ਸਰੂਪਾਂ ਦੇ ਕੇਸ ਦੇ ਵਿੱਚ FIR ਚ ਨਾਮਜ਼ਦ? ਇੱਕ ਚੈਨਲ ਦੱਸ ਦਿਓ ਜਿਹਨੇ ਇਹ ਹੈਡਲਾਈਨ ਚਲਾਈ ਹੋਵੇ। ਕਿਸੇ ਚੈਨਲ ਨੇ ਇਹ ਹੈਡਲਾਈਨ ਚਲਾਈ ਕਿ ਆਮ ਆਦਮੀ ਪਾਰਟੀ ਦਾ ਡਿਸਟ੍ਰਿਕਟ ਪਲੈਨਿੰਗ ਬੋਰਡ ਦਾ ਚੇਅਰਮੈਨ 328 ਸਰੂਪਾਂ ਦੇ FIR ਚ ਨਾਮਜ਼ਦ? ਕਿਸੇ ਨੇ ਹੈਡਲਾਈਨ ਚਲਾਈ ਕਿ ਆਮ ਆਦਮੀ ਪਾਰਟੀ ਦਾ ਪੰਜਾਬ ਦਾ ਜੁਆਇੰਟ ਸਕੱਤਰ 328 ਸਰੂਪਾਂ ਦੇ ਕੇਸ ਦੇ ਵਿੱਚ ਨਾਮਜ਼ਦ? ਨਹੀਂ ਚਲਾਈ, ਕਿਉਂਕਿ ਏਜੰਡਾ ਬਣ ਕੇ ਆਉਂਦਾ ਸੀ ਉੱਥੋਂ। ਮੈਂ ਉਹ ਜਿਵੇਂ ਕਹਿੰਦੇ ਆ, 100 ਹੱਥ ਰੱਸਾ ਸਿਰੇ ਤੇ ਗੰਢ। ਤੁਹਾਨੂੰ ਪਹਿਲਾਂ ਇੱਕੋ ਚੀਜ਼ ਗੱਲ ਕਲੀਅਰ ਕਰ ਦਿਆਂ ਕਿ ਹਰ ਚੀਜ਼ ਇੱਕ ਬਹਾਨਾ ਹੈ, ਸੁਖਬੀਰ ਸਿੰਘ ਬਾਦਲ ਇਹਨਾਂ ਦਾ ਨਿਸ਼ਾਨਾ ਹੈ। ਹੁਣ ਇਹਨਾਂ ਨੂੰ ਸੁਖਬੀਰ ਸਿੰਘ ਬਾਦਲ ਤੇ ਸ਼੍ਰੋਮਣੀ ਅਕਾਲੀ ਦਲ ਰੜਕ ਰਿਹਾ। ਵਿਸ਼ੇਸ਼ ਤੌਰ ਤੇ ਜਦੋਂ ਤੋਂ ਤਰਨਤਾਰਨ ਦੀ ਇਲੈਕਸ਼ਨ ਹੋਈ, ਜ਼ਿਲ੍ਹਾ ਪਰਿਸ਼ਦ, ਬਲਾਕ ਸੰਮਤੀਆਂ ਦੀਆਂ ਇਲੈਕਸ਼ਨਾਂ ਹੋਈਆਂ, ਜੋ ਅਕਾਲੀ ਦਲ ਦੇ ਵਿੱਚ ਉਭਾਰ ਆਇਆ, ਰਿਸਰਜੈਂਸ ਆਇਆ, ਜਿਸ ਤਰ੍ਹਾਂ ਨਾਲ ਲੋਕਾਂ ਦਾ ਸਮਰਥਨ ਅਕਾਲੀ ਦਲ ਨੂੰ ਮਿਲਣ ਲੱਗਿਆ, ਉਸ ਚੀਜ਼ ਨੇ ਬੁਖਲਾਹਟ ਪੈਦਾ ਕਰਤੀ ਆਮ ਆਦਮੀ ਪਾਰਟੀ ਦੀ ਸਰਕਾਰ 'ਚ, ਰੈਟਲ ਕਰਤਾ ਇਹਨਾਂ ਨੂੰ, ਜਿਵੇਂ ਆਪਾਂ ਅੰਗਰੇਜ਼ੀ 'ਚ ਕਹਿੰਦੇ। ਤੇ ਫਿਰ ਇਹ ਹਰ ਹਥਕੰਡਾ ਵਰਤਣ ਤੇ ਆ ਗਏ ਵੀ ਕਿਵੇਂ ਨਾ ਕਿਵੇਂ ਸੁਖਬੀਰ ਸਿੰਘ ਬਾਦਲ ਨੂੰ ਟਾਰਗੇਟ ਕੀਤਾ ਜਾਵੇ, ਚਾਹੇ ਕੋਈ ਵੀ ਆਪਾਂ ਨੂੰ ਕਿਸੇ ਚੀਜ਼ ਦੀ ਆੜ ਲੈਣੀ ਪਵੇ। ਹੁਣ ਤੁਸੀਂ ਵੇਖੋ, ਇੱਕ FIR ਦਰਜ ਕੀਤੀ 328 ਸਰੂਪਾਂ ਦੇ ਮਸਲੇ 'ਚ। ਪਹਿਲੀ ਗੱਲ ਤਾਂ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਮੁਤਾਬਕ ਜਿਹੜਾ ਇੱਕ ਗਬਨ ਦਾ ਮਸਲਾ ਸੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜਦੋਂ ਕੋਈ ਲੈ ਕੇ ਜਾਂਦਾ, ਚਾਹੇ ਉਹ ਗੁਰਦੁਆਰਾ ਸਾਹਿਬ ਦੀਆਂ ਕਮੇਟੀਆਂ ਹੋਣ, ਚਾਹੇ ਕੋਈ ਗੁਰਸਿੱਖ ਆਪਦੇ ਵਾਸਤੇ ਲੈ ਕੇ ਜਾਂਦਾ ਹੈ, ਉਹ ਇੱਕ ਭੇਟਾ ਹੁੰਦੀ ਹੈ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਜ਼ਾਨੇ 'ਚ ਜਮ੍ਹਾਂ ਹੁੰਦੀ ਹੈ। ਇਹਨਾਂ ਮੁਲਾਜ਼ਮਾਂ ਨੇ ਉਹ ਭੇਟਾ ਲੈ ਕੇ ਜੇਬਾਂ 'ਚ ਪਾਈ ਗਏ ਤੇ ਉਹ ਜਮ੍ਹਾਂ ਨਹੀਂ ਕਰਾਈ। ਅਸਲੀ ਮੁੱਦਾ ਇਹ ਸੀ, ਜਿਹੜੀ ਭਾਈ ਈਸ਼ਰ ਸਿੰਘ ਕਮੇਟੀ ਦੀ ਰਿਪੋਰਟ ਵੀ ਆਈ, ਭਾਈ ਈਸ਼ਰ ਸਿੰਘ ਦੀ ਕਮੇਟੀ ਉਸ ਵੇਲੇ ਦੇ ਜਥੇਦਾਰ ਸਿੰਘ ਸਾਹਿਬ ਸੀ, ਉਸ ਵੇਲੇ ਗਿਆਨੀ ਹਰਪ੍ਰੀਤ ਸਿੰਘ ਨੇ ਬਣਾਈ। ਤੇ ਗਿਆਨੀ ਹਰਪ੍ਰੀਤ ਸਿੰਘ ਦੀ ਸਾਰਿਆਂ ਨੇ ਜਦੋਂ ਉਦੋਂ ਸਵਾਲ ਕਰਦੇ ਸੀ 328 ਸਰੂਪਾਂ ਦਾ, ਜੋ ਗਿਆਨੀ ਹਰਪ੍ਰੀਤ ਸਿੰਘ ਜਵਾਬ ਦਿੰਦਾ ਸੀ, ਉਹ ਸਭ ਨੇ ਵੀਡੀਓ ਦੇਖੀ ਹੈ। ਅੱਜ ਇੱਕ ਉਹ ਮੈਂ ਕਹੂੰਗਾ ਇੱਕ ਕਠਪੁਤਲੀ ਪਾਰਟੀ ਜਿਹੜੀ ਦਿੱਲੀ ਦੀ ਹੈ, ਉਹਦਾ ਪ੍ਰਧਾਨ ਬਣਿਆ, ਅੱਜ ਉਹਦੇ ਬਿਆਨ ਬਦਲੇ ਹੋਏ ਆ। ਪਰ ਜਿਹੜੀ ਭਾਈ ਈਸ਼ਰ ਸਿੰਘ ਦੀ ਰਿਪੋਰਟ ਹੈ, ਉਹਨੇ ਬੜੀ ਕਲੀਅਰਲੀ ਇੱਕ ਗੱਲ ਰੱਖੀ ਸੀ। ਆਹ ਰਿਪੋਰਟ ਮੇਰੇ ਕੋਲ ਹੈ, ਮੈਂ ਇੱਕੋ ਲਾਈਨ ਇਹਦੇ ਚੋਂ ਪੜੂੰਗਾ ਕਿ ਇਹ ਪਾਵਨ ਸਰੂਪ ਹੋਰ ਸੰਬੰਧਿਤ ਕਰਮਚਾਰੀਆਂ ਦੀ ਮਿਲੀ ਭੁਗਤ ਨਾਲ ਬਾਹਰ ਸੰਗਤਾਂ ਨੂੰ ਦਿੱਤੇ ਗਏ ਅਤੇ ਇਹਨਾਂ ਦੀ ਬਣਦੀ ਭੇਟਾ ਟਰਸਟ ਫੰਡਾਂ ਵਿੱਚ ਜਮ੍ਹਾਂ ਨਹੀਂ ਕਰਵਾਈ ਗਈ। ਬੇਸਿਕ ਮਸਲਾ ਇਹ ਸੀ।
ਉਹਦੇ ਤੇ ਜਦੋਂ ਭਾਈ ਈਸ਼ਰ ਸਿੰਘ ਦੀ ਕਮੇਟੀ ਬਣਾਈ ਗਈ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ, ਉਸ ਕਮੇਟੀ ਨੇ ਅਕਾਲ ਤਖਤ ਸਾਹਿਬ ਦੀ ਨਿਗਰਾਨੀ 'ਚ ਜਾਂਚ ਕੀਤੀ। ਜਾਂਚ ਕਰਕੇ ਇੱਕ ਆਪਦੀ ਰਿਪੋਰਟ ਬਣਾ ਕੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਦਿੱਤੀ। ਉਹ ਰਿਪੋਰਟ ਕੀ ਕਹਿੰਦੀ ਹੈ? ਪਹਿਲੀ ਗੱਲ ਤਾਂ ਮੈਂ ਉਹ ਰਿਪੋਰਟ ਚੋਂ ਦੋ ਤਿੰਨ ਲਾਈਨਾਂ ਤੁਹਾਨੂੰ ਫੇਰ ਕੋਟ ਕਰ ਦਿਆਂ। ਰਿਪੋਰਟ ਬੜੀ ਕਲੀਅਰਲੀ ਕਹਿੰਦੀ ਹੈ ਕਿ ਇਹ ਪਾਵਨ ਸਰੂਪ ਗੁਰਦੁਆਰਾ ਕਮੇਟੀਆਂ ਤੇ ਸੰਗਤਾਂ ਨੂੰ ਦਿੱਤੇ ਹਨ। ਜਿਹੜੇ ਕਹਿ ਰਹੇ ਨਾ ਚੋਰੀ ਹੋ ਗਏ, ਇਹ ਜੀ ਬੇਅਦਬੀਆਂ ਹੋ ਗਈਆਂ, ਇੱਕ ਪਾਸੇ ਤੁਸੀਂ ਕਹਿੰਦੇ ਹੋ ਕਿ ਭਾਈ ਈਸ਼ਰ ਸਿੰਘ ਕਮੇਟੀ ਦੀ ਰਿਪੋਰਟ ਨੂੰ ਅਸੀਂ ਮੰਨਦੇ ਹਾਂ, ਤੇ ਭਾਈ ਈਸ਼ਰ ਸਿੰਘ ਦੀ ਰਿਪੋਰਟ ਤਾਂ ਇਹ ਕਹਿੰਦੀ ਹੈ ਕਿ ਗੁਰੂ ਘਰਾਂ 'ਚ ਗਏ ਆ। FIR ਦਰਜ ਕਰਾਈ ਗਈ। ਇੱਥੇ ਮੇਰੇ ਕੋਲ FIR ਦੀ ਕਾਪੀ ਵੀ ਸੀ, ਇੱਕ ਮਿੰਟ ਮੈਂ ਤੁਹਾਨੂੰ ਪੜ੍ਹ ਕੇ ਹੀ ਦੱਸ ਦਿੰਦਾ। ਆ ਸੀ ਬਲਦੇਵ ਸਿੰਘ ਵਡਾਲਾ ਵੱਲੋਂ। ਬਲਦੇਵ ਸਿੰਘ ਵਡਾਲਾ SGPC ਦਾ ਇੱਕ ਡਿਸਮਿਸਡ EMPLOYEE ਹੈ, ਜਿਹਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹਦੀਆਂ ਸੇਵਾਵਾਂ ਬਰਖਾਸਤ ਕੀਤੀਆਂ। ਉਹ ਆ ਕੇ FIR ਦਰਜ ਕਰਾਉਂਦਾ ਹੈ 17/12/2025 ਨੂੰ। 2016 ਦਾ ਇਹ ਸਰੂਪਾਂ ਦਾ ਮਸਲਾ ਹੈ, 10 ਸਾਲ ਪੁਰਾਣਾ ਮਸਲਾ। 2020 ਚ ਭਾਈ ਈਸ਼ਰ ਸਿੰਘ ਦੀ ਕਮੇਟੀ ਨੇ ਰਿਪੋਰਟ ਦਿੱਤੀ, ਜਿਹਦੇ ਤਹਿਤ ਉਹ ਮੁਲਾਜ਼ਮਾਂ ਨੂੰ ਸਜ਼ਾ ਲੱਗ ਗਈ। ਉਸ ਗੱਲ ਨੂੰ ਵੀ 6 ਸਾਲ ਹੋ ਗਏ। 2022 ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਇਹਨਾਂ ਨੂੰ ਵੀ 4 ਸਾਲ ਹੋ ਗਏ। ਤੇ ਅੱਜ ਸਰਕਾਰ ਦੇ ਅਖੀਰਲੇ 10 ਮਹੀਨਿਆਂ 'ਚ ਇਹਨਾਂ ਨੂੰ ਸਰੂਪ ਚੇਤੇ ਆ ਗਏ। ਤੁਸੀਂ ਕੀ ਸੋਚਦੇ ਹੋ, ਜਿਹੜੇ ਲੋਕਾਂ ਦੀਆਂ ਵੀਡੀਓਆਂ ਜਿਹਦੇ 'ਚ ਉਹ ਗੁਰੂ ਸਾਹਿਬ ਦਾ ਨਿਰਾਦਰ ਕਰਦੇ ਹੈ, ਜਿਹਦੇ 'ਚ ਸਾਡੇ ਸ਼ਹੀਦਾਂ ਦੀਆਂ ਬੇਅਦਬੀਆਂ ਕਰਦੇ ਹੈ, ਉਹ ਲੋਕ ਤੁਸੀਂ ਸੋਚਦੇ ਹੋ ਉਹਨਾਂ ਨੂੰ ਪੰਥ ਦਾ ਦਰਦ ਜਾਗਿਆ? ਆਪਾਂ ਕਿਸ ਭੁਲੇਖੇ 'ਚ ਫਿਰਦੇ ਹਾਂ? ਕੀ ਕੁਛ ਇਹਨਾਂ ਦੀ ਮਾਨਸਿਕਤਾ ਹੈ, ਉਹ ਤਾਂ ਹਰ ਰੋਜ਼ ਇਹਨਾਂ ਦੇ ਬਿਆਨਾਂ 'ਚੋਂ ਝਲਕਦੀ ਹੈ। ਅਕਾਲ ਤਖਤ ਸਾਹਿਬ ਨੂੰ ਕੁਐਸਚਨ ਕਰਨ ਵਾਲੇ ਬੰਦੇ, ਮੁੱਖ ਮੰਤਰੀ ਕਹਿੰਦਾ ਹੈ ਕਿ ਮੈਂ ਅਕਾਲ ਤਖਤ ਸਾਹਿਬ ਤੇ ਪੇਸ਼ ਹੁੰਨਾ, ਪਰ ਮੇਰੀਆਂ ਆਹ ਕੁਛ ਮੇਰੀਆਂ ਡਿਮਾਂਡਾਂ ਹੈ, ਤੁਸੀਂ ਜੀ ਇਹਨੂੰ ਲਾਈਵ ਕਰੋ, ਮੈਂ ਹਿਸਾਬ ਲੈ ਕੇ ਆਉਂਗਾ, ਤੁਸੀਂ ਵੀ ਹਿਸਾਬ ਦਿਓ, ਲੋਕਾਂ ਦੇ ਸਾਹਮਣੇ ਗੱਲ ਆਵੇ। ਇਹ ਅਕਾਲ ਤਖਤ ਸਾਹਿਬ ਨਾਲ ਨੂੰ ਸੰਬੋਧਨ ਹੋਣ ਦੀ ਕੀ ਇਹ ਭਾਸ਼ਾ ਹੈ? ਇਹ ਲੋਕ ਕਹਿੰਦੇ ਆ ਸਾਨੂੰ ਪੰਥ ਦਾ ਦਰਦ ਹੈ। ਪੰਥ ਦਾ ਦਰਦ ਨਹੀਂ ਹੈ, ਕੇਵਲ ਤੇ ਕੇਵਲ ਸ਼੍ਰੋਮਣੀ ਅਕਾਲੀ ਦਲ ਨੂੰ ਢਾਹ ਲਾਉਣ ਦਾ ਯਤਨ, ਕਿਉਂਕਿ ਉਭਾਰ ਹੈ ਜਿਹੜਾ ਉਹਦੇ ਤੋਂ ਡਰ ਗਏ, ਤੇ ਸੁਖਬੀਰ ਸਿੰਘ ਬਾਦਲ ਨੂੰ ਟਾਰਗੇਟ ਕਰਨ ਦਾ ਯਤਨ। ਤੁਸੀਂ ਦੇਖੋ, ਸੁਖਬੀਰ ਸਿੰਘ ਬਾਦਲ ਨੂੰ ਟਾਰਗੇਟ ਇਹਨਾਂ ਨੇ ਅੱਜ ਤੋਂ ਨਹੀਂ, ਬੜੇ ਲੰਮੇ ਸਮੇਂ ਤੋਂ ਸ਼ਕਤੀਆਂ ਲੱਗੀਆਂ।
4 ਦਸੰਬਰ ਨੂੰ 2024 ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਲਾਈ ਹੋਈ ਸੇਵਾ ਨਿਭਾਉਂਦਿਆਂ ਪੁਲਿਸ ਦੀ ਮਿਲੀ ਭੁਗਤ ਨਾਲ, ਪੁਲਿਸ ਦੀ ਸ਼ਹਿ ਨਾਲ, ਪੰਜਾਬ ਪੁਲਿਸ ਦੀ ਸ਼ਹਿ ਨਾਲ ਉਹਨਾਂ ਤੇ ਇੱਕ ਕਾਤਲਾਨਾ ਹਮਲਾ ਹੁੰਦਾ ਹੈ। ਫਿਜ਼ੀਕਲੀ ਐਲੀਮੀਨੇਟ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਹਦਾ ਮੰਤਵ ਕੀ ਸੀ ਕਿ ਸਿੱਖ ਪੰਥ ਨੂੰ, ਅਕਾਲੀ ਦਲ ਨੂੰ ਲੀਡਰਲੈਸ ਕਰ ਦਿਓ। ਤੇ ਉਹ ਜਿਹੜਾ ਬੰਦਾ, ਜਿਹੜਾ ਹਮਲਾਵਰ ਹੈ, ਨੋਨ ਇੱਕ ਅੱਤਵਾਦੀ, ਤੇ ਉਹਨੂੰ 2 ਦਿਨ ਉੱਥੇ ਰੈਕੀ ਕੌਣ ਕਰਾਉਂਦਾ ਹੈ? ਪੰਜਾਬ ਪੁਲਿਸ ਦਾ ਐਸਪੀ ਹਰਪਾਲ ਸਿੰਘ। ਉੱਥੋਂ ਬਚਦੇ ਹੈ। ਗੁਰੂ ਦੀ ਕਿਰਪਾ ਸੀ, ਜਿਹਦੇ ਤੇ ਗੁਰੂ ਦਾ ਹੱਥ ਹੋਵੇ ਉਹਨੂੰ ਕੌਣ ਫਿਰ ਮਾਰ ਸਕਦਾ? ਉੱਥੋਂ ਜਾਨ ਬਚਦੀ ਹੈ। ਜਿਨ੍ਹਾਂ ਹਾਲਾਤਾਂ 'ਚੋਂ ਮੈਂ ਬਹੁਤੇ ਬੰਦੇ ਬਚਦੇ ਨਹੀਂ ਵੇਖੇ। ਫਿਰ ਲਗਾਤਾਰ ਟਾਰਗੇਟ ਕੀਤਾ ਜਾਂਦਾ ਹੈ, ਪਾਰਟੀ ਤੋੜੀ ਜਾਂਦੀ ਹੈ, ਪਾਰਟੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤੇ ਹੁਣ ਤੁਸੀਂ ਦੇਖੋ, 328 ਸਰੂਪਾਂ ਦੇ ਵਿੱਚ FIR ਦਰਜ ਕੀਤੀ ਜਾਂਦੀ ਹੈ। ਤੇ ਮੈਂ ਇਹ ਪੁੱਛਦਾ ਇਹਨਾਂ ਨੂੰ, ਇੱਕ ਪਾਸੇ ਤਾਂ ਤੁਸੀਂ ਕਹਿੰਦੇ ਹੋ ਕਿ ਸਾਨੂੰ ਬਹੁਤ ਦਰਦ ਹੈ ਪੰਥ ਦਾ, ਅਸੀਂ ਇਹ ਮਸਲਾ ਹੱਲ ਕਰਕੇ ਦੇਣਾ। ਉਹਦੇ 'ਚ ਜਿਹੜੇ ਦੋਸ਼ੀ ਨਾਮਜ਼ਦ ਹੈ, ਜਿਨ੍ਹਾਂ ਦਾ ਨਾਂ ਭਾਈ ਈਸ਼ਰ ਸਿੰਘ ਨੇ ਵੀ ਆਪਦੀ ਰਿਪੋਰਟ 'ਚ ਲਿਖਿਆ ਤੇ ਜਿਨ੍ਹਾਂ ਦਾ ਨਾਂ FIR 'ਚ ਵੀ ਹੈ। ਆ ਮੇਰੇ ਕੋਲੇ FIR ਹੈ, ਇਹਦੇ ਵਿੱਚ ਮੁੱਖ ਦੋਸ਼ੀ ਨਾਮ ਬਾਈ ਨੇਮ ਜਿਹੜਾ ਮੈਂਸ਼ਨਡ ਹੈ, ਪੜ੍ਹ ਹੀ ਦੇਵਾਂ ਤੁਹਾਨੂੰ, ਜਸਪ੍ਰੀਤ ਸਿੰਘ। ਹੁਣ ਇਹ ਜਸਪ੍ਰੀਤ ਸਿੰਘ ਜਿਲਦਕਾਰ ਹੈ, ਇਹ ਮੁੱਖ ਦੋਸ਼ੀ ਹੈ ਇਸ FIR 'ਚ, ਇਹ ਮੁੱਖ ਦੋਸ਼ੀ ਹੈ ਭਾਈ ਈਸ਼ਰ ਸਿੰਘ ਕਮੇਟੀ ਦੀ ਰਿਪੋਰਟ 'ਚ। ਤੇ ਬਾਕੀਆਂ ਤੇ ਤਾਂ ਰੇਡਾਂ ਮਾਰੀ ਜਾਂਦੇ ਹੋ, ਤੇ ਇਹਨੂੰ ਕਿੱਥੇ ਲੁਕੋ ਕੇ ਰੱਖਿਆ ਹੈ? ਮੇਰਾ ਸਵਾਲ ਹੈ ਭਗਵੰਤ ਮਾਨ ਨੂੰ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ। ਹੁਣ ਤੁਸੀਂ ਪੁੱਛੋਗੇ ਐਡਾ ਜਸਪ੍ਰੀਤ ਦਾ ਨਾਮ ਮੈਂ ਕਿਉਂ ਲੈ ਰਿਹਾ? ਕਿਉਂਕਿ ਜਿਹੜੇ ਨਾਟਕ ਕਰ ਰਹੇ ਹੈ, ਮੁਖੌਟਾ ਪਾ ਰਹੇ ਹੈ ਪੰਥ ਦਰਦੀ ਹੋਣ ਦਾ, 328 ਸਰੂਪਾਂ ਵਾਲੇ ਮਸਲੇ 'ਚ ਮੁੱਖ ਦੋਸ਼ੀ ਨੂੰ ਤਾਂ ਇਹਨਾਂ ਨੇ ਆਪਦਾ ਅੰਮ੍ਰਿਤਸਰ ਡਿਸਟ੍ਰਿਕਟ ਪਲੈਨਿੰਗ ਬੋਰਡ ਦਾ ਚੇਅਰਮੈਨ ਲਾ ਰੱਖਿਆ। ਆ ਭਗਵੰਤ ਮਾਨ ਦੀ ਟਵੀਟ ਹੈ ਜਦੋਂ ਉਹ ਚੇਅਰਮੈਨ ਬਣਦਾ। District Planning Board Amritsar, Jaspreet Singh. Tweet ਕੀ ਕਰਦਾ ਭਗਵੰਤ ਮਾਨ? ਜ਼ਿਲ੍ਹਾ ਯੋਜਨਾ ਬੋਰਡ ਦੇ ਨਵੇਂ ਚੇਅਰਮੈਨਾਂ ਨੂੰ ਵਧਾਈਆਂ। ਨਵੇਂ ਅਹੁਦੇਦਾਰਾਂ ਵੱਲੋਂ ਆਪਣੀ ਜ਼ਿੰਮੇਵਾਰੀ ਪੂਰੀ ਇਮਾਨਦਾਰੀ ਨਾਲ ਨਿਭਾਉਣ ਦੀ ਉਮੀਦ ਕਰਦਾ ਹਾਂ।
ਪੰਜਾਬ ਦੀ ਰੰਗਲਾ ਪੰਜਾਬ ਟੀਮ ਵਿੱਚ ਤੁਹਾਡਾ ਸਵਾਗਤ ਹੈ। 328 ਸਰੂਪਾਂ ਦੇ ਵਿੱਚ ਜਿਹੜਾ FIR ਦੇ ਵਿੱਚ ਨਾਮਜ਼ਦ ਆ, ਉਹਨੂੰ ਤਾਂ ਕਹਿੰਦੇ ਤੂੰ ਸਾਡੇ ਰੰਗਲਾ ਪੰਜਾਬ ਟੀਮ ਦਾ ਹਿੱਸਾ ਹੈ, ਤੁਹਾਡਾ ਸਵਾਗਤ ਹੈ ਇਸ ਟੀਮ ਦੇ ਵਿੱਚ। ਜਸਪ੍ਰੀਤ ਸਿੰਘ ਨੂੰ ਇਹਨਾਂ ਨੇ ਆਪਦੇ ਅੰਮ੍ਰਿਤਸਰ ਦਾ ਜ਼ਿਲ੍ਹਾ ਪ੍ਰਧਾਨ ਵੀ ਲਾ ਰੱਖਿਆ। ਉਹਦੀ ਅਪਾਇੰਟਮੈਂਟ ਲੈਟਰ ਹੈ, ਜਿਹਦੇ ਤੇ ਦਸਤਖਤ ਭਗਵੰਤ ਸਿੰਘ ਮਾਨ, ਭਗਵੰਤ ਮਾਨ ਤੇ ਸੰਦੀਪ ਪਾਠਕ ਦੇ ਹੈ। ਜਸਪ੍ਰੀਤ ਸਿੰਘ ਨੂੰ ਇਹਨਾਂ ਨੇ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਦੀ ਜਿਹੜੀ ਸਕਰੀਨਿੰਗ ਕਮੇਟੀ ਸੀ ਕੈਂਡੀਡੇਟ ਸਿਲੈਕਟ ਕਰਨ ਦੀ, ਉਹਦਾ chairman oblique senior leader Jaspreet Singh, Aam Aadmi party ਦੇ ਲੈਟਰ ਹੈੱਡ ਤੇ ਹੈ। ਦਸਤਖਤ ਹੈ ਸੰਦੀਪ ਪਾਠਕ ਤੇ ਅਮਨ ਅਰੋੜੇ ਦੇ। ਇਸੇ ਜਸਪ੍ਰੀਤ ਸਿੰਘ ਨੂੰ ਇਹਨਾਂ ਨੇ ਸਟੇਟ ਦਾ ਜੁਆਇੰਟ ਸੈਕਟਰੀ ਲਾਇਆ ਹੋਇਆ ਹੈ। ਆ ਵੀ ਉਹਦੀ ਅਪਾਇੰਟਮੈਂਟ ਲੈਟਰ ਹੈ, ਭਗਵੰਤ ਮਾਨ ਤੇ ਜਰਨੈਲ ਸਿੰਘ ਦੇ ਦਸਤਖਤ ਹੈ ਇਹਦੇ ਤੇ। ਆ ਉਹਦੀਆਂ ਤਸਵੀਰਾਂ ਮੈਂ ਤੁਹਾਨੂੰ ਦਿਖਾ ਦਿਆਂ। ਚਲੋ ਤਸਵੀਰਾਂ ਤਾਂ ਹੋਣੀਆਂ ਹੀ ਆ ਜਦੋਂ ਐਡੇ ਐਡੇ ਅਹੁਦੇ ਤੇ ਬੈਠਾ ਹੈ। ਆ ਸੰਦੀਪ ਪਾਠਕ ਨਾਲ ਹੈ, ਆ ਬੱਗੂ ਕੋਸ਼ੇ ਨਾਲ ਹੈ। ਇਹਨਾਂ ਨੂੰ ਸਭ ਪਤਾ ਜਿਹੜੇ ਹੱਸ ਪਏ ਆ ਸਾਰੇ ਲੋਕਾਂ ਨੂੰ ਵੀ ਪਤਾ ਹੈ। ਹਰਜੋਤ ਬੈਂਸ ਆ ਭਗਵੰਤ ਮਾਨ ਦੇ ਫਲੈਕਸ ਬਤੌਰ ਜ਼ਿਲ੍ਹਾ ਚੇਅਰਮੈਨ, ਚੇਅਰਮੈਨ ਜ਼ਿਲ੍ਹਾ ਪਲੈਨਿੰਗ ਬੋਰਡ ਲਾਏ ਹੋਏ ਹੈ। ਤੁਸੀਂ ਫਿਰ ਇਹਨੂੰ ਕਿਉਂ ਪ੍ਰੋਟੈਕਟ ਕੀਤਾ ਹੋਇਆ? ਅੱਜ ਤੱਕ ਇਹਦੇ ਤੇ ਸਵਾਲ ਵੀ ਨਹੀਂ ਤੁਸੀਂ ਕੀਤਾ ਤੇ ਉਹ ਤੁਸੀਂ ਕਹਿੰਦੇ ਹੋ ਅਸੀਂ ਪੰਥ ਦਰਦੀ ਹਾਂ। ਸੋ ਤੁਸੀਂ ਇੱਕ ਮੋਟੀਵੇਟਿਡ FIR, ਇੱਕ ਮੋਟੀਵੇਟਿਡ ਸਿੱਟ। ਹੁਣ ਸਿੱਟ ਤੁਸੀਂ ਦੇਖੋ ਬਣਦੀ ਹੈ, SIT ਕਿਹਦੀ ਬਣਾਉਂਦੇ ਆ ਇਹ? ਚੇਅਰਮੈਨ ਹੈ ਉਹਦਾ ਗੁਰਪ੍ਰੀਤ ਸਿੰਘ ਭੁੱਲਰ, ਕਮਿਸ਼ਨਰ ਅੰਮ੍ਰਿਤਸਰ। ਇਹਨਾਂ ਦੀ ਦੇਖ ਰੇਖ ਸੀ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਗੋਲੀ ਚੱਲੀ, ਜਿਨ੍ਹਾਂ ਦਾ ਬਿਆਨ ਸੀ ਚੱਲਣ ਤੋਂ ਬਾਅਦ ਕਿ ਹੋ ਸਕਦਾ ਸੁਖਬੀਰ ਸਿੰਘ ਬਾਦਲ ਨੇ ਆਪ ਚਲਾਈ ਹੋਵੇ ਸਿੰਪਥੀ ਲੈਣ ਵਾਸਤੇ, ਜਿਨ੍ਹਾਂ ਨੇ 6 ਘੰਟੇ ਇੱਕ Z+ protectee, Punjab ਦਾ ਡਿਪਟੀ ਚੀਫ ਮਿਨਿਸਟਰ ਫਾਰਮਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤੇ ਗੋਲੀ ਚੱਲੀ ਹੋਵੇ ਤੇ 6 ਘੰਟੇ FIR ਨਾ ਦਰਜ ਹੋਵੇ। ਉਸ ਵੇਲੇ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਜੀ ਸੀ ਜਿਹੜੇ ਇਸ ਸਿੱਟ ਦੀ ਅਗਵਾਈ ਕਰ ਰਹੇ। ਦੂਜਾ ਮੈਂਬਰ ਸਿੱਟ ਦਾ ਉਹੀ ਹਰਪਾਲ ਸਿੰਘ ਜਿਹੜਾ ਨਰੈਣ ਚੌੜੇ ਨੂੰ ਰੈਕੀ ਕਰਾਉਂਦਾ ਸੀ। ਤੀਜਾ ਮੈਂਬਰ ਸਿੱਟ ਦਾ, ਹੁਣ ਤੁਸੀਂ ਵੇਖੋ ਪਿਕ ਐਂਡ ਚੂਜ਼ ਕਿਵੇਂ ਹੋ ਰਹੀ ਹੈ। ਇਹ ਦੋ ਅੰਮ੍ਰਿਤਸਰ ਤੋਂ ਪਾਤੇ, ਤੀਜਾ ਮੈਂਬਰ SIT ਦਾ ਪਟਿਆਲੇ ਤੋਂ ਗੁਰਬੰਸ ਬੈਂਸ, ਜਿਹੜਾ ਡਿਸਮਿਸ ਹੋਇਆ ਹੋਇਆ ਕਈ ਵਾਰੀ ਕਰਪਸ਼ਨ ਚ ਅਕਾਲੀ ਦਲ ਦੀ ਸਰਕਾਰਾਂ ਨੇ ਡਿਸਮਿਸ ਕੀਤਾ, ਤੇ ਜਿਹੜਾ ਬਿਕਰਮ ਸਿੰਘ ਮਜੀਠੀਆ ਦੀ ਸਿੱਟ ਦਾ ਵੀ ਮੈਂਬਰ ਹੈ, ਜਿਹਦੇ ਚ ਉਹ ਝੂਠਾ ਪਰਚਾ ਡਿਸਪ੍ਰੋਪੋਰਸ਼ਨੇਟ ਐਸੈਟਸ ਦਾ ਦਿੱਤਾ।
ਚੌਥਾ ਮੈਂਬਰ ਚੱਕ ਕੇ ਆ ਜਾਂਦੇ ਆ ਫਿਰ ਲੁਧਿਆਣੇ ਬੇਅੰਤ ਜੁਨੇਜਾ, ਡੀਐਸਪੀ, ਰੀਸੈਂਟਲੀ ਪ੍ਰਮੋਟ ਹੋਇਆ, ਲੁਧਿਆਣੇ ਲਾਇਆ, ਪ੍ਰਾਈਮ ਪੋਸਟਿੰਗ ਹੈ, ਜਿਹਦਾ ਸਕਾ ਭਰਾ ਆਮ ਆਦਮੀ ਪਾਰਟੀ ਦਾ ਕਾਉਂਸਲਰ ਹੈ ਪਟਿਆਲੇ ਤੋਂ। ਪਿਕ ਐਂਡ ਚੂਜ਼ ਦੇਖੋ ਕਿਵੇਂ ਇੱਕ ਮੋਟੀਵੇਟਿਡ ਪੋਲੀਟੀਕਲ ਏਜੰਡਾ ਦੇ ਕੇ ਸਿੱਟ ਬਣਾਈ ਜਾਂਦੀ ਹੈ। ਉਹ ਸਿੱਟ ਜੀ ਜਿਹੜਾ ਉਸ ਵੇਲੇ ਆਡੀਟਰ ਸੀ ਆਪਣਾ ਐਸਜੀਪੀਸੀ ਦਾ ਕੋਹਲੀ, ਉਹਨੂੰ ਅਰੈਸਟ ਕਰਦੀ ਹੈ ਤੇ ਚੈਨਲ ਹੈਡਲਾਈਨ ਚਲਾਉਂਦੇ ਆ ਕਿ ਸੁਖਬੀਰ ਸਿੰਘ ਬਾਦਲ ਦਾ ਨੇੜਲਾ ਕੋਹਲੀ ਗ੍ਰਿਫਤਾਰ। ਤੇ ਸੁਖਬੀਰ ਸਿੰਘ ਬਾਦਲ ਦੇ ਤਾਂ ਮੈਂ ਸਵਾਲ ਕਰਦਾ, ਗੁਰਪ੍ਰੀਤ ਸਿੰਘ ਬੌਬੀ ਭੁੱਲਰ ਵੀ ਬਹੁਤ ਨੇੜੇ ਸੀ, ਸਾਡੇ 10 ਸਾਲ ਦੀ ਸਰਕਾਰ 'ਚ ਐਸਐਸਪੀ ਰਹੇ ਹੈ, ਤੇ ਇਹ ਕਿਉਂ ਨਹੀਂ ਚਲਾਈ ਕਿ ਸੁਖਬੀਰ ਸਿੰਘ ਬਾਦਲ ਦੇ ਨੇੜਲੇ ਨੇ ਕੋਹਲੀ ਫੜਿਆ? ਇੱਕ ਪੋਲੀਟੀਕਲ ਨੈਰੇਟਿਵ ਚਲਾਇਆ ਜਾ ਰਿਹਾ ਹੈ। ਤੇ ਮੈਂ ਚੈਨਲਸ ਨੂੰ ਇਹ ਸਵਾਲ ਜ਼ਰੂਰ ਕਰਦਾ ਕਿ ਕਿਸੇ ਚੈਨਲ ਨੇ ਇਹ ਹੈਡਲਾਈਨ ਚਲਾਈ ਕਿ ਆਮ ਆਦਮੀ ਪਾਰਟੀ ਦਾ ਜ਼ਿਲ੍ਹਾ ਪ੍ਰਧਾਨ 328 ਸਰੂਪਾਂ ਦੇ ਕੇਸ ਦੇ ਵਿੱਚ FIR ਚ ਨਾਮਜ਼ਦ? ਇੱਕ ਚੈਨਲ ਦੱਸ ਦਿਓ ਜਿਹਨੇ ਇਹ ਹੈਡਲਾਈਨ ਚਲਾਈ ਹੋਵੇ। ਕਿਸੇ ਚੈਨਲ ਨੇ ਇਹ ਹੈਡਲਾਈਨ ਚਲਾਈ ਕਿ ਆਮ ਆਦਮੀ ਪਾਰਟੀ ਦਾ ਡਿਸਟ੍ਰਿਕਟ ਪਲੈਨਿੰਗ ਬੋਰਡ ਦਾ ਚੇਅਰਮੈਨ 328 ਸਰੂਪਾਂ ਦੇ FIR ਚ ਨਾਮਜ਼ਦ? ਕਿਸੇ ਨੇ ਹੈਡਲਾਈਨ ਚਲਾਈ ਕਿ ਆਮ ਆਦਮੀ ਪਾਰਟੀ ਦਾ ਪੰਜਾਬ ਦਾ ਜੁਆਇੰਟ ਸਕੱਤਰ 328 ਸਰੂਪਾਂ ਦੇ ਕੇਸ ਦੇ ਵਿੱਚ ਨਾਮਜ਼ਦ? ਨਹੀਂ ਚਲਾਈ, ਕਿਉਂਕਿ ਏਜੰਡਾ ਬਣ ਕੇ ਆਉਂਦਾ ਸੀ ਉੱਥੋਂ। ਤੇ ਜਿਹੜੀ ਮੈਂ ਤੁਹਾਨੂੰ ਗੱਲ ਕਰ ਰਿਹਾ, ਏਜੰਡਾ ਦੇਖੋ ਕਿੱਥੋਂ ਤੱਕ ਚੱਲ ਰਿਹਾ। ਹੁਣ ਇਹ ਸਿੱਟ ਕੀ ਕਰਦੀ ਹੈ? ਕੋਹਲੀ ਫੜ ਲਿਆ, ਚਲੋ ਕੋਹਲੀ ਆਡੀਟਰ ਸੀ, ਝੂਠ ਸੱਚ ਮੈਂ ਕੋਹਲੀ ਦੀ ਡਿਫੈਂਸ 'ਚ ਨਹੀਂ ਆਇਆ ਇੱਥੇ। ਉਸ ਤੋਂ ਬਾਅਦ ਇਹ ਸਿੱਟ ਰੇਡ ਮਾਰਦੀ ਹੈ ਲੁਧਿਆਣੇ ਅਸ਼ਵਨੀ ਐਂਡ ਐਸੋਸੀਏਟਸ ਦੇ, ਪੰਜਾਬ ਦੇ ਸਭ ਤੋਂ ਵੱਡੇ ਇਨਕਮ ਟੈਕਸ ਦੇ ਲਾਇਰ, ਜਿਹੜੇ ਪੰਜਾਬ ਦੇ ਸਭ ਵੱਡੇ ਬਿਜ਼ਨਸਮੈਨ, ਚਾਹੇ ਉਹ ਰਜਿੰਦਰ ਗੁਪਤਾ ਇਹਨਾਂ ਦਾ ਐਮਪੀ ਹੋਵੇ ਆਪ ਦਾ ਟਰਾਈਡੈਂਟ ਵਾਲਾ, ਚਾਹੇ ਓਸਵਾਲ ਹੋਣ, ਚਾਹੇ ਕੋਈ ਲੁਧਿਆਣੇ ਦਾ ਹੋਵੇ, ਸਭ ਦਾ ਉਹ ਇਨਕਮ ਟੈਕਸ ਲਾਇਰ ਹੈ। ਸੁਖਬੀਰ ਸਿੰਘ ਬਾਦਲ ਦਾ ਵੀ ਉਹ ਇਨਕਮ ਟੈਕਸ ਲਾਇਰ ਹੈ। ਉਹਦੇ ਰੇਡ ਮਾਰਦੀ ਏ ਐਸਆਈਟੀ ਆ ਕੇ ਲੁਧਿਆਣੇ ਦਫ਼ਤਰ, ਤੁਸੀਂ ਸਾਰਿਆਂ ਨੇ ਵੇਖਿਆ, ਕੰਪਿਊਟਰ ਤੇ ਫਾਈਲਾਂ ਚੱਕ ਕੇ ਲੈ ਜਾਂਦੇ। ਮੇਰਾ ਸਵਾਲ ਹੈ ਇਹਨਾਂ ਨੂੰ ਕਿ ਅਸ਼ਵਨੀ ਦਾ ਕੀ ਲੈਣਾ ਦੇਣਾ ਹੈ ਜੀ ਐਸਜੀਪੀਸੀ ਨਾਲ? ਦੂਰ ਦੂਰ ਦਾ ਲੈਣਾ ਦੇਣਾ ਕੋਈ ਨਹੀਂ ਅਸ਼ਵਨੀ ਐਂਡ ਐਸੋਸੀਏਟਸ the. Ashwani and associates ਦਾ ਕੀ ਲੈਣਾ ਦੇਣਾ ਹੈ ਇਸ FIR ਨਾਲ ਜਿਹੜੀ 328 ਸਰੂਪਾਂ ਦੀ ਹੋਈ ਹੈ? ਤੇ ਅਸ਼ਵਨੀ ਨੂੰ ਜਾ ਕੇ ਤੁਸੀਂ ਇਹ ਨਹੀਂ ਪੁੱਛਿਆ, ਇਸ FIR ਬਾਰੇ ਕੁਝ ਵੀ ਨਹੀਂ ਪੁੱਛਿਆ। ਅਸ਼ਵਨੀ ਨੂੰ ਕਹਿੰਦੇ ਸੁਖਬੀਰ ਸਿੰਘ ਬਾਦਲ ਦੀਆਂ ਫਾਈਲਾਂ, ਸੁਖਬੀਰ ਸਿੰਘ ਬਾਦਲ ਦੀਆਂ ਕੰਪਨੀਆਂ ਦੀਆਂ ਤੇ ਹਰਸਿਮਰਤ ਕੌਰ ਬਾਦਲ ਦੀਆਂ ਫਾਈਲਾਂ ਦੇ ਸਾਨੂੰ।
ਧੱਕੇ ਨਾਲ ਚੱਕ ਕੇ ਲੈ ਕੇ ਗਏ, breaking all rules and regulation, ਸਾਰੇ ਕਾਨੂੰਨ ਛਿੱਕੇ ਟੰਗ ਕੇ। ਤੇ ਲੱਭਣਾ ਉਹਨਾਂ ਚੋਂ ਕੀ ਹੈ? ਤੁਹਾਨੂੰ ਤਾਂ 4 ਸਾਲ ਹੋ ਗਏ ਲੱਭਦਿਆਂ ਨੂੰ, ਤੁਹਾਨੂੰ ਕੁਝ ਨਹੀਂ ਲੱਭਿਆ, ਲੱਭਣਾ ਇਹਦੇ ਚੋਂ ਵੀ ਕੁਝ ਨਹੀਂ। ਤੁਸੀਂ ਲੈ ਗਏ, ਸਾਨੂੰ ਉਸ ਗੱਲ ਦੀ ਕੋਈ ਡਰ ਘਬਰਾਹਟ ਨਹੀਂ, ਪਰ ਇੱਥੋਂ ਤੁਹਾਡੀ ਮਨਸ਼ਾ ਜ਼ਾਹਰ ਹੁੰਦੀ ਹੈ ਕਿ ਤੁਹਾਡਾ ਏਜੰਡਾ 328 ਸਰੂਪਾਂ ਵਾਲਾ ਨਹੀਂ ਹੈ, ਤੁਹਾਡਾ ਏਜੰਡਾ ਇਹਦੀ ਆੜ 'ਚ ਸੁਖਬੀਰ ਸਿੰਘ ਬਾਦਲ ਨੂੰ ਟਾਰਗੇਟ ਕਰਨਾ ਹੈ।